ਫਗਵਾੜਾ ਤੇ ਆਸ-ਪਾਸ ਦੇ ਪਿੰਡਾਂ ਵਿੱਚ ਚੋਰਾਂ ਦਾ ਕਹਿਰ ਬਾਦਸਤੂਰ ਜਾਰੀ ਹੈ ਤੇ ਚੋਰ ਆਏ ਦਿਨ ਹੀ ਚੋਰੀ ਦੀਆਂ ਸਫਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਕਾਰਨ ਇਲਾਕਾ ਵਾਸੀ ਵੀ ਦਹਿਸ਼ਤ ਦੇ ਸਾਏ ਵਿੱਚ ਜਿਉਣ ਲਈ ਮਜਬੂਰ ਹਨ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਨਜ਼ਦੀਕੀ ਪਿੰਡ ਬਘਾਣਾ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਨਹੀਂ ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰ ਲਈ ਤੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਚੋਰੀ ਦੀ ਉਕਤ ਵਾਰਦਾਤ ਨਜ਼ਦੀਕ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੋਟਰਸਾਈਕਲ ਸਵਾਰ ਤਿੰਨ ਚੋਰ ਆਉਂਦੇ ਨੇ ਤੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਵੀ ਗਾਰਮੈਂਟ ਦੁਕਾਨ ਦੇ ਮਾਲਕ ਦੇ ਭਰਾ ਅਸ਼ਵਨੀ ਜੈਸਵਾਲ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਵਿੱਚੋਂ ਲਗਭਗ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ, ਜਿਸ ਸੰਬੰਧੀ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਨਾਂ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਜੈਸਵਾਲ।
ਹਾਂਜੀ।
ਅਸ਼ਵਨੀ ਜੈਸਵਾਲ।
ਹਾਂਜੀ ਸਰ, ਕਿਸ ਰੋਡ ਦੇ ਉੱਪਰ ਦੁਕਾਨ ਹੈ ਆਪਣੀ?
ਇਹ ਬਘਾਣਾ ਰੋਡ ਦੇ ਸਾਹਮਣੇ ਦੁਕਾਨ ਹੈ ਜੀ, ਅਭੀ ਗਾਰਮੈਂਟ, ਮੇਰੇ ਛੋਟੇ ਬ੍ਰਦਰ ਦੀ ਦੁਕਾਨ ਹੈ।
ਅੱਛਾ ਜੀ।
ਇਹ ਰਾਤੀ ਚੋਰੀ ਹੋਈ ਹੈ ਸਵਾ ਤਿੰਨ ਸਾਢੇ ਤਿੰਨ ਦੇ ਵਿੱਚ।
ਅਤੇ ਕੀ ਸਮਾਨ ਵਗੈਰਾ ਸੀਗਾ ਆਪਣਾ?
ਕੈਸ਼ ਹੀ ਲੈ ਕੇ ਗਏ ਜੀ। ਸੋਲ ਇਹ ਅਭੀ ਗਾਰਮੈਂਟ।
ਕਿਸ ਨਾਂ ਦੇ ਉੱਪਰ ਮਤਲਬ ਕਿ ਦੁਕਾਨ ਆ? ਅਤੇ ਕੈਸ਼ ਕਿੰਨਾ ਕੁ ਲੈ ਗਏ?
ਸੋਲਾਂ ਹਜ਼ਾਰ ਰੁਪਈਏ।
ਹਾਂਜੀ।
ਸੋਲਾਂ ਹਜ਼ਾਰ।
ਕੋਈ ਸੀ ਸੀ ਟੀ ਕੈਮਰੇ 'ਚ ਆਇਆ ਜੀ?
ਸੀਸੀਟੀ ਕੈਮਰੇ ਇੱਧਰ ਤਾਂ ਹੈ ਨਹੀਂਗਾ ਫਿਲਹਾਲ, ਦੇਖਦੇ ਹਾਂ, ਅਸੀਂ ਕੀਤਾ ਨਹੀਂਗਾ ਚੈੱਕ। ਬਾਕੀ ਜਿਹੜੀਆਂ ਦੋ ਚੋਰੀਆਂ ਆਈਆਂ ਉਹਨਾਂ ਵਿੱਚ ਸੀਸੀਟੀਵੀ ਵਿੱਚ ਆਇਆ ਹੈ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਕੀਤੀ ਹੈ, ਸਵੇਰੇ ਪੁਲਿਸ ਵਾਲੇ ਆਏ ਸੀਗੇ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ?
ਚੋਰੀਆਂ ਵੱਧ ਰਹੀਆਂ ਬਸ। ਹਾਂ, ਇਹਦੇ ਬਾਰੇ ਕੁਝ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ।
ਹਾਂਜੀ।
ਇਸ ਮੌਕੇ ਇੱਕ ਹੋਰ ਦੁਕਾਨਦਾਰ ਮੁਹੰਮਦ ਅਸਲਮ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਦਾ ਸ਼ਟਰ ਭੰਨ ਕੇ ਗੱਲਾ ਹੀ ਚੋਰੀ ਕਰਕੇ ਲੈ ਗਏ, ਜਿਸ ਕਾਰਨ ਉਹਨਾਂ ਦਾ ਕਰੀਬ ਪੰਜ ਤੋਂ ਸੱਤ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ।
ਮਾਮਲਾ ਸਰ, ਰਾਤ ਤਿੰਨ ਵੱਜ ਕੇ ਤਕਰੀਬਨ ਚਾਲੀ ਕੁ ਮਿੰਟ ਦੇ ਲਗਭਗ ਅਸੀਂ ਕੈਮਰੇ 'ਚ ਦੇਖਿਆ ਆ ਕਿ ਤਿੰਨ ਬੰਦੇ ਆਉਂਦੇ ਨੇ ਮੋਟਰਸਾਈਕਲ 'ਤੇ ਅਤੇ ਉਹ ਗੱਲਾ ਲੈ ਜਾਂਦੇ ਨੇ ਪੱਟ ਕੇ। ਪਹਿਲਾਂ ਸ਼ਟਰ ਪੱਟਦੇ ਨੇ, ਫਿਰ ਉਹ ਗੱਲਾ ਪੱਟ ਕੇ ਲੈ ਜਾਂਦੇ ਨੇ।
ਅਤੇ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਹੈਗਾ ਜੀ ਪੰਜ ਸੱਤ ਹਜ਼ਾਰ ਦਾ ਨੁਕਸਾਨ ਹੈਗਾ ਜੀ।
ਕੈਸ਼ ਹੀ ਲੈ ਕੇ ਗਏ?
ਹਾਂ, ਕੈਸ਼ ਹੀ ਲੈ ਕੇ ਗਏ ਜੀ।
ਹੋਰ ਤਾਂ ਨਹੀਂ ਕੋਈ ਚੀਜ਼ ਵਗੈਰਾ ਲੈ ਗਏ?
ਨਹੀਂ, ਹੋਰ ਨਹੀਂ ਕੋਈ ਚੀਜ਼ ਲੈ ਕੇ ਗਏ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂ ਜੀ, ਕੰਪ ਪੁਲਿਸ ਆਈ ਹੈ ਅਤੇ ਕੰਪਲੇਂਟ ਲਿਖ ਕੇ ਲੈ ਕੇ ਗਈ ਹੈ ਜੀ।
ਅਤੇ ਕੈਮਰੇ 'ਚ ਤਿੰਨ ਵਿਅਕਤੀ ਆਏ ਆ?
ਤਿੰਨ ਵਿਅਕਤੀ ਆਏ ਜੀ ਕੈਮਰੇ ਦੇ ਵਿੱਚ।
ਕੀ ਮੂੰਹ ਸਿਰ ਲਪੇਟੇ ਹੋਏ ਸੀ ਜਾਂ ਕਿੱਦਾਂ?
ਹਾਂ, ਉਹਨਾਂ ਦੇ ਮੂੰਹ ਸਿਰ ਬੰਨੇ ਹੋਏ, ਮੋਟਰਸਾਈਕਲ 'ਤੇ ਆਏ ਨੇ ਜੀ। ਉਹ ਚਾਰ ਦਫਾ ਆਏ ਨੇ, ਚਾ ਚੌਥੀ ਦਫਾ ਉਹ ਗੱਲਾ ਪੱਟ ਕੇ ਲੈ ਕੇ ਗਏ ਨੇ ਜੀ।
ਇਸੇ ਤਰ੍ਹਾਂ ਹੀ ਸ਼ੀਲਾ ਮਨਿਆਰੀ ਦੀ ਦੁਕਾਨ ਦੇ ਮਾਲਕ ਨੀਰੇ ਨੇ ਦੱਸਿਆ ਕਿ ਚੋਰਾਂ ਨੇ ਉਹਨਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ ਤੇ ਚੋਰ ਦੁਕਾਨ ਵਿੱਚੋਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਬਾਈ।
ਪੈ- ਪੈਸੇ ਗੱਲੇ ਚੋਂ ਕੱਢ ਕੇ ਲੈ ਗਿਆ ਰਾਤੀ ਤਿੰਨ ਸਵਾ ਤਿੰਨ ਵਜੇ।
ਕਿੰਨੇ ਪੈਸੇ ਸੀਗੇ?
ਦਸ ਪੰਦਰਾਂ ਹਜ਼ਾਰ ਰੁਪਇਆ ਹੋਊ।
ਹਾਂਜੀ।
ਦਸ ਪੰਦਰਾਂ ਹਜ਼ਾਰ।
ਕਾਹਦੀ ਦੁਕਾਨ ਆਪਣੀ, ਕਿਸ ਰੋਡ ਦੇ ਉੱਪਰ ਆ?
ਮਨਿਆਰੀ ਦੀ ਆ, ਰੋਡ ਰਿਹਾਣਾ ਜੱਟਾਂ।
ਨਹੀਂ, ਕਿਸ ਨਾਂ ਦੇ ਉੱਪਰ ਦੁਕਾਨ ਹੈ?
ਸ਼ੀਲੇ ਦੀ ਹੱਟੀ।
ਹਾਂਜੀ।
ਸ਼ੀਲੇ ਦੀ ਹੱਟੀ।
ਸ਼ੀਲੇ ਦੀ ਹੱਟੀ। ਅਤੇ ਕਿੱਥੇ ਆ ਦੁਕਾਨ?
ਅੱਡੇ ਦੇ ਵਿੱਚ,
ਹਰਿਆਣਾ ਜੱਟਾਂ ਅੱਡੇ 'ਚ।
ਹਾਂ।
ਸਕੂਲ, ਹਾਈ ਸਕੂਲ ਦੇ ਕੋਲ।
ਅਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਲਿਖ ਕੇ ਲੈ ਗਏ, ਲਿਖ ਕੇ ਲੈ ਗਏ।
ਪੁਲਿਸ ਆਈ ਸੀ ਮੌਕੇ 'ਤੇ? ਪੁਲਿਸ ਆਈ ਸੀ?
ਹਾਂਜੀ।
ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ ਹੋਊਗਾ?
ਬੰਦੇ ਆਉਂਦੇ ਪਰ ਸ਼ਕਲ ਨਹੀਂ ਪਛਾਣ ਹੁੰਦੇ। ਮੋਟਰ ਤਿੰਨ।
ਕਿੰਨੇ ਬੰਦੇ ਸੀਗੇ ਜੀ? ਤਿੰਨ ਬੰਦੇ ਕਾਹਤੇ ਆਏ, ਮੋਟਰਸਾਈਕਲ 'ਤੇ?
ਇੱਕ ਮੋਟਰਸਾਈਕਲ, ਪਲਸਰ ਮੋਟਰਸਾਈਕਲ ਹੈ।
ਅੱਛਾ ਜੀ, ਕੋਈ ਮੂੰਹ ਵਗੈਰਾ ਬੰਨੇ ਹੋਏ ਸੀ?
ਮੂੰਹ ਬੰਨੇ ਸੀ, ਇੱਕ ਜਣਾ ਅੰਦਰ ਆਇਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਹੂੰ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਤਿੰਨ ਤੋਂ ਲੈ ਕੇ ਸਾਢੇ ਤਿੰਨ ਤਾਈਂ।